ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਅੱਜ ਤੁਹਾਡੇ ਵਾਸਤੇ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ, ਤੁਹਾਨੂੰ ਦਿਖਾਉਂਦੇ ਹਾਂ। ਇਹ ਆਪਣਾ ਸੂਟ ਹੈਗਾ ਜੀ, sky light sky blue colour ਹੈ ਜੀ ਤੇ ਕਰੇਬ ਦਾ ਕੱਪੜਾ ਹੈ ਜੀ ਇਹਦਾ, ਤੇ ਇਹਦਾ ਕੰਮ ਦਿਖਾਉਂਦੇ ਹਾਂ ਆਪਾਂ ਤੁਹਾਨੂੰ। ਇਹ ਆਪਾਂ ਆਰੀ ਵਰਕ ਨਾਲ ਕੀਤਾ ਹੋਇਆ ਜੀ। ਆ ਦੇਖੋ ਜੀ, ਆ ਇਹਦਾ ਉੱਪਰ ਗਲੇ ਤੇ ਆ ਜਾਏਗਾ ਇਸ ਤਰ੍ਹਾਂ, ਇਹਦਾ ਸਾਰਾ ਉੱਪਰ ਫਰੰਟ ਆਏਗਾ ਜੀ। ਘੇਰੇ ਤੇ ਆਪਣਾ ਛੋਟੀ ਛੋਟੀ ਵੇਲ ਆ ਜਾਏਗੀ ਜੀ। ਇਹ ਆਪਣਾ ਸਿੱਪੀ ਵਰਕ ਨਾਲ ਤੇ ਆਰੀ ਵਰਕ ਨਾਲ ਵਿੱਚ ਕੰਮ ਕੀਤਾ ਹੋਇਆ ਜੀ, ਬਹੁਤ ਸੋਹਣਾ ਤੇ ਬਹੁਤ ਹੀ ਸਾਫ ਸੁਥਰਾ ਕੰਮ ਹੈ ਜੀ। ਇਹ ਇਹਦਾ ਸਲੀਵ ਤੇ ਕੰਮ ਹੋਇਆ ਹੈ ਜੀ। ਵੇਖੋ, ਛੋਟੀ ਛੋਟੀ ਵੇਲ ਦੇ ਕੇ ਆਪਾਂ ਉੱਪਰ ਛੋਟੇ ਛੋਟੇ ਫਲਾਵਰ ਬਣਾਏ ਹੋਏ ਨੇ ਜੀ। ਇਹ ਕਰੇਬ ਦਾ ਸੂਟ ਹੈ ਜੀ ਪੂਰਾ ਆਲ ਓਵਰ, ਤੇ ਇਹਦੇ ਨਾਲ ਆਪਾਂ ਦੁਪੱਟਾ ਕੀਤਾ ਜੀ ਜੀ ਔਰਗੰਜਾ ਦਾ। ਇਹਦਾ ਦੁਪੱਟਾ ਹੈ ਜੀ। ਫੋਰ ਸਾਈਡ ਆਪਾਂ ਇਹਨੂੰ ਇਸ ਤਰ੍ਹਾਂ ਹੀ ਕਟਵਰਕ ਦੇ ਕੇ ਸਾਰਾ ਬਣਾਇਆ ਹੋਇਆ ਜੀ। ਪੱਲੇ ਤੇ ਇਹਦੇ ਚਾਰੋਂ ਸਾਈਡਾਂ ਤੇ ਇਸ ਤਰ੍ਹਾਂ ਹੀ ਫਲਾਰ ਦਿੱਤੇ ਹੋਏ ਨੇ ਜੀ ਪੂਰੇ। ਆ ਦੇਖੋ, ਆ ਜਿਹੜੀ ਆਪਾਂ ਇਹਦੀ ਕੋਰਨਰ ਤੇ ਵੇਲ ਦਿੱਤੀ ਹੈ ਜੀ, ਉਹਦਾ ਦੇਖੋ ਕਿੰਨੀ ਸੋਹਣੀ ਸਫਾਈ ਨਾਲ ਤੇ ਬਹੁਤ ਸੋਹਣਾ ਉੱਠ ਕੇ ਕੰਮ ਆਇਆ ਜੀ ਇਹਦਾ। ਨਾਲ ਬੀਟ ਤੇ ਵੀ ਕੰਮ ਦਿੱਤਾ ਹੋਇਆ ਜੀ, ਨਾਲ ਸਾਰਾ ਆਰੀ ਵਰਕ ਦਾ ਕੰਮ ਹੈ ਜੀ। ਔਰਗੰਜਾ ਦਾ ਹੈ ਜੀ। ਇੱਕ ਵਾਰੀ ਆਪਾਂ ਤੁਹਾਨੂੰ ਫੇਰ ਦਿਖਾ ਦਿੰਨੇ ਆ ਜੀ। ਇਹ ਇਹਦਾ ਦੁਪੱਟਾ ਹੈ ਜੀ, ਦੇਖੋ ਕੰਮ ਕੀਤਾ ਹੈ ਜੀ ਇੱਥੇ। ਬਹੁਤ ਹੀ ਸੋਹਣਾ ਲੱਗਦਾ ਹੈ ਜੀ ਇਹ ਪਾਇਆ ਹੋਇਆ। ਇਹ ਜੀ ਆਪਣਾ ਦੂਸਰਾ ਕਲਰ ਹੈ ਜੀ। ਇਹ ਆਪਾਂ ਥੋੜਾ ਜਿਹਾ ਹੈਵੀ ਕੰਮ ਕੀਤਾ ਜੀ ਇਹਦੇ ਤੇ, ਜਿਵੇਂ ਆਪਣਾ ਮੇਨ ਫੰਕਸ਼ਨ ਹੁੰਦਾ ਉਹਦੇ ਤੇ ਆਪਾਂ ਪਾ ਸਕਦੇ ਹਾਂ। ਆ ਦੇਖੋ ਜੀ, ਪੂਰਾ ਸੂਟ ਦੇਖੋ ਪਹਿਲਾਂ। ਇਹ ਦੇਖੋ ਜੀ, ਇਹਦਾ ਗਲਾ ਬਣਾਇਆ ਜੀ ਆਪਾਂ ਸਿੱਪੀ ਨਾਲ, ਪੂਰੀਆਂ ਦੀਆਂ ਲਾਈਨਸ ਦਿੱਤੀਆਂ ਨੇ ਜੀ, ਵਿੱਚ ਬੀਡਸ ਨਾਲ ਲਾਈਨ ਦਿੱਤੀਆਂ ਨੇ, ਵਿੱਚ ਕੱਟ ਦਾਣੇ ਦਾ ਕੰਮ ਹੋਇਆ ਜੀ। ਇਹ ਜਿਹੜੇ ਫਲਾਰ ਬਣਾਏ ਨੇ ਜੀ ਆਪਾਂ, ਇਹ ਸਾਰੇ ਦਬਕੇ ਦੇ ਬਣੇ ਹੋਏ ਨੇ ਜੀ। ਇਹ ਅੱਗੇ ਆ ਗਿਆ ਜੀ, ਛੋਟੇ ਛੋਟੇ ਫਲਾਰ ਆਪਾਂ ਵੱਡੇ ਮੋਤੀ ਨਾਲ ਦਿੱਤੇ ਹੋਏ ਨੇ ਜੀ। ਇਹ ਵੀ ਆਪਾਂ ਇਸ ਤਰ੍ਹਾਂ ਹੀ ਬਣਾਏ ਨੇ ਜੀ ਪੂਰੇ। ਉਸ ਤੋਂ ਬਾਅਦ ਆਪਣਾ ਆ ਗਿਆ ਜੀ ਘੇਰਾ। ਘੇਰਾ ਵੀ ਆਪਾਂ ਦੇਖੋ ਆ ਜਿਹੜੇ ਦਿੱਤੇ ਹੋਏ ਨੇ ਜੀ, ਇਹ ਸਾਰੇ ਆਪਾਂ ਮੋਤੀ ਦਾ ਵਰਕ ਕੀਤਾ ਹੋਇਆ ਜੀ। ਉਸ ਤੋਂ ਬਾਅਦ ਦਬਕੇ ਦਾ ਵਰਕ ਆ ਗਿਆ ਵਿੱਚ। ਇਹ ਜੀ ਇਹਦੀਆਂ ਸਲੀਵਸ ਨੇ ਜੀ, ਇਹਦੀਆਂ ਸਲੀਵ ਨੇ ਜੀ। ਇਹਦੀ ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ, ਬਹੁਤ ਸੋਹਣਾ ਤੇ ਬਹੁਤ ਹੀ ਹੈਵੀ ਸੂਟ ਬਣਿਆ ਹੋਇਆ ਜੀ। ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਲੱਗਦਾ ਹੈ, ਬਹੁਤ ਹੀ ਸੋਹਣਾ ਉੱਠ ਕੇ ਕੰਮ ਆਇਆ ਜੀ ਇਹਦੇ ਤੇ। ਇਹ ਪੂਰਾ ਆਲ ਓਵਰ ਹੈ ਜੀ। ਇਹਦੇ ਨਾਲ ਦੁਪੱਟਾ ਵੀ ਆਪਾਂ ਬਹੁਤ ਸੋਹਣਾ ਤਿਆਰ ਕੀਤਾ।
ਔਰਗੰਜਾ ਦਾ ਦੁਪੱਟਾ ਹੈ ਜੀ ਇਹਦਾ ਵੀ। ਆਹ ਦੇਖੋ ਜੀ, ਇਹਦਾ ਆਪਾਂ ਪੂਰਾ ਜਾਲ ਬਣਾ ਕੇ ਵਿੱਚ ਆਪਾਂ ਇਸ ਤਰ੍ਹਾਂ ਹੀ, ਆਹ ਦੇਖੋ, ਇਹ ਦਬਕੇ ਨਾਲ ਕੰਮ ਕੀਤਾ ਹੈ ਜੀ, ਇਹ ਆਪਣਾ ਮੋਤੀ ਦਾ ਕੰਮ ਆ ਗਿਆ ਜੀ। ਵਿੱਚ ਪੂਰਾ ਆਪਾਂ ਸਿੱਪੀ ਨਾਲ ਇਹਦਾ ਜਾਲ ਦਿੱਤਾ ਹੈ ਜੀ। ਉਸ ਤੋਂ ਬਾਅਦ ਇਹਨੂੰ ਅਸੀਂ ਲੈਸ ਜਿਹੜੀ ਲਾਈ ਹੈ, ਉਹ ਵੀ ਆਪਾਂ ਬੀਡਸ ਦੀ ਲੈਸ ਲਾਈ ਹੈ ਜੀ। ਆਹ ਦੇਖੋ, ਸੋਹਣੀ ਜਿਹੜੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਜੀ, ਉਹ ਆਪਾਂ ਮਸਟਰਡ ਕਲਰ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ ਜੀ। ਦੇਖੋ, ਇਹਦਾ ਦੁਪੱਟਾ ਵੀ ਕਿੰਨਾ ਪਿਆਰਾ ਹੈ ਜੀ। ਚੈੱਕ ਕਰੋ ਜੀ ਤੁਸੀਂ ਇੱਕ ਵਾਰੀ ਸੂਟ ਫਿਰ ਦੁਬਾਰਾ ਧਿਆਨ ਨਾਲ ਦੇਖੋ, ਸਾਰਾ ਸੂਟ ਦੇਖੋ ਕਿੰਨਾ ਹੀ ਪਿਆਰਾ ਲੱਗਦਾ ਹੈ ਜੀ ਇਹ। ਜਦੋਂ ਆਪਾਂ ਇਹ ਸੂਟ ਬਣ ਜਾਏਗਾ ਜੀ, ਵੇਅਰ ਕਰਾਂਗੇ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗੇਗਾ ਜੀ, ਬਣ ਕੇ ਬਹੁਤ ਸੋਹਣਾ ਲੱਗੇਗਾ ਜੀ ਇਹ। ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਕਲੈਕਸ਼ਨ ਪਸੰਦ ਆਈ ਹੋਵੇਗੀ। ਜੇ ਵੀ ਤੁਹਾਨੂੰ ਕੋਈ ਸਾਨੂੰ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰਿਆ ਕਰੋ ਤਾਂ ਕਿ ਤੁਹਾਨੂੰ ਅਸੀਂ ਆਰਡਰ ਪਲੇਸ ਕਰ ਸਕੀਏ। ਤੇ ਲਾਈਕ ਤੇ ਕਮੈਂਟ ਕਰੋ, ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੁਹਾਡੇ ਇੱਕ ਇੱਕ ਕਮੈਂਟ ਨਾਲ ਹੀ ਸਾਡਾ ਹੌਸਲਾ ਵੱਧਦਾ ਹੈ, ਤਾਂ ਤਾਂ ਕਿ ਅੱਗੇ ਤੋਂ ਵੀ ਅਸੀਂ ਤੁਹਾਨੂੰ ਸੋਹਣੀ ਕਲੈਕਸ਼ਨ ਲੈ ਕੇ ਆਈਏ। ਧੰਨਵਾਦ ਜੀ।